ਹਾਂ ਵੀ ਦੋਸਤੋ, Minni Cafe Nagra YouTube channel ਤੇ ਸੰਦੀਪ ਨਾਗਰਾ ਫੇਸਬੁੱਕ ਪੇਜ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਗੱਲ ਕਰ ਰਹੇ ਹਾਂ ਜਿਹੜੀਆਂ ਪੰਜਾਬ ਦੇ ਵਿੱਚ ਨਾ ਸੇਵਾਦਾਰ ਦੀਆਂ ਪੋਸਟਾਂ ਆਈਆਂ ਨੇ, ਚੌਂਕੀਦਾਰ ਦੀਆਂ ਪੋਸਟਾਂ ਆਈਆਂ ਤੇ ਸਵੀਪਰ ਦੀਆਂ ਪੋਸਟਾਂ ਆਈਆਂ ਨੇਗੀਆਂ। ਇਹ ਅਲੱਗ-ਅਲੱਗ ਡਿਪਾਰਟਮੈਂਟ ਦੇ ਵਿੱਚ ਪੋਸਟ ਆਈਆਂ ਨੇ। ਇਹਦੇ ਵਿੱਚ ਦੇਖੋ, ਮੱਛੀ ਪਾਲਕ ਦੀਆਂ ਪੋਸਟਾਂ ਵੀ ਨੇ, ਮਾਲੀ ਦੀਆਂ ਪੋਸਟਾਂ ਵੀ ਨੇ, ਚੌਕੀਦਾਰ ਦੀਆਂ ਪੋਸਟਾਂ ਨੇ, ਸਫਾਈ ਸੇਵਕ ਦੀਆਂ ਨੇ, ਸੇਵਾਦਾਰ ਦੀਆਂ ਨੇ। ਇਹ ਪੋਸਟਾਂ ਆਪਣੀਆਂ ਅਲੱਗ-ਅਲੱਗ ਡਿਪਾਰਟਮੈਂਟ 'ਚ ਨੇ। ਅੱਜ ਆਪਾਂ ਤੁਹਾਨੂੰ ਉਹਦੀ ਸਾਰੀ ਜਾਣਕਾਰੀ ਦੇਵਾਂਗੇ ਵੀ ਕਿਹੜੀਆਂ ਪੋਸਟਾਂ ਕਿਹੜੇ ਡਿਪਾਰਟਮੈਂਟ 'ਚ ਨੇ, ਕਿੰਨੀ ਕੈਟੇਗਰੀ ਦੀਆਂ ਕਿਹੜੀਆਂ-ਕਿਹੜੀਆਂ ਪੋਸਟਾਂ ਨੇ ਤੇ ਕਿਹੜੀ ਤਰੀਕ ਹੈ, ਫੀਸ ਕਿੰਨੀ ਹੈ। ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਚਲੋ ਆਪਾਂ ਸ਼ੁਰੂ ਕਰ ਦਿਆਂਗੇ, ਠੀਕ ਹੈ। ਦੇਖੋ, ਆਮ ਰਾਜ ਪ੍ਰਬੰਧ ਵਿਭਾਗ, ਇਹਦੇ ਵਿੱਚ ਸੇਵਾਦਾਰਾਂ ਦੀਆਂ ਪੋਸਟਾਂ ਨੇ, 150 ਪੋਸਟ ਹੈਗੀ ਇਹਦੇ ਵਿੱਚ, ਠੀਕ ਹੈ। ਡੈਰੀ ਵਿਕਾਸ ਵਿਭਾਗ ਦੇ ਵਿੱਚ ਸੇਵਾਦਾਰ ਦੀਆਂ ਪੋਸਟਾਂ ਨੇ, ਇਹਦੇ ਵਿੱਚ 22 ਪੋਸਟਾਂ ਨੇਗੀਆਂ। ਡਿਪਟੀ ਕਮਿਸ਼ਨਰ ਮਾਨਸਾ, ਸੇਵਾਦਾਰ ਦੀਆਂ ਪੋਸਟਾਂ ਨੇ, ਇਹ 'ਚ 18 ਨੇਗੀਆਂ, ਠੀਕ ਹੈ। ਚੀਫ ਆਡੀਟਰ, ਇਹਦੇ ਵਿੱਚ ਵੀ ਸੇਵਾਦਾਰ ਦੀਆਂ ਪੋਸਟਾਂ ਨੇ, ਇਹਦੇ ਵਿੱਚ 15 ਪੋਸਟਾਂ ਨੇਗੀਆਂ। ਡਾਇਰੈਕਟਰ ਮੱਛੀ ਤੇ ਪਾਲਣ ਵਿਭਾਗ, ਠੀਕ ਹੈ, ਸੇਵਾਦਾਰ ਦੀਆਂ ਪੋਸਟਾਂ ਨੇ 11। ਆਮ ਰਾਜ ਪ੍ਰਬੰਧ ਵਿਭਾਗ, ਚੌਂਕੀਦਾਰ ਦੀਆਂ ਪੋਸਟਾਂ ਨੇ 22। ਡਾਇਰੈਕਟਰ ਮੱਛੀ ਤੇ ਪਾਲਣ ਵਿਭਾਗ, ਚੌਕੀਦਾਰ ਦੀਆਂ ਪੋਸਟਾਂ ਨੇ 5, ਠੀਕ ਹੈ। ਡੇਅਰੀ ਵਿਕਾਸ ਵਿੱਚ ਸਵੀਪਰ ਕਮ ਚੌਕੀਦਾਰ, ਮਤਲਬ ਕਿ ਸਫਾਈ ਸੇਵਕ ਵੀ ਹੋਊਗਾ ਤੇ ਚੌਕੀਦਾਰ ਵੀ ਹੋਊਗਾ।